ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਦੁਪਹਿਰ ਦਾ ਸਮਾਂ ਸੀ, ਗਰਮੀ ਦੀ ਧੁੱਪ ਸਿਰ ਤੇ ਅੱਗ ਵਾਂਗ ਵਰ ਰਹੀ ਸੀ। ਪਿੰਡ ਦੇ ਸਰਕਾਰੀ ਸਕੂਲ ਵਿੱਚ ਅੱਧੀ ਛੁੱਟੀ ਹੋ ਚੁੱਕੀ ਸੀ। ਬੱਚੇ ਖੁਸ਼ੀ-ਖੁਸ਼ੀ ਆਪਣੇ ਘਰਾਂ ਵੱਲ ਦੌੜ ਰਹੇ ਸਨ। ਸ਼ਾਂਤੀ, ਜੋ ਕਸਬੇ ਦੇ ਬੈਂਕ ਵਿੱਚ ਸਫਾਈ ਸੇਵਿਕਾ ਸੀ, ਆਪਣੀ 11 ਸਾਲ ਦੀ ਬੇਟੀ ਗੌਰੀ ਨੂੰ ਲੈਣ ਸਕੂਲ ਪਹੁੰਚੀ। ਮਾਂ ਨੂੰ ਦੇਖ ਕੇ ਗੌਰੀ ਦੌੜ ਕੇ ਉਹਨਾਂ ਦੀ ਗੋਦ ਵਿੱਚ ਚੜ੍ਹ ਗਈ। "ਮਾਂ, ਅੱਜ ਛੁੱਟੀ ਜਲਦੀ ਹੋ ਗਈ," ਗੌਰੀ ਨੇ ਮਾਸੂਮੀਅਤ ਭਰੀ ਮੁਸਕਾਨ ਨਾਲ ਕਿਹਾ। "ਆਓ ਬੇਟਾ, ਚੱਲੀਏ।" "ਪਰ ਮੈਂ ਅਜੇ ਬੈਂਕ ਜਾਣਾ ਹੈ ਸਫਾਈ ਕਰਨ।" "ਤੂੰ ਮੇਰੇ ਨਾਲ ਹੀ ਚੱਲ। ਬੱਸ ਇੱਕ ਘੰਟਾ ਉੱਥੇ ਰਹਿਣਾ ਪਵੇਗਾ, ਉਸ ਤੋਂ ਬਾਅਦ ਅਸੀਂ ਦੋਵੇਂ ਇਕੱਠੀਆਂ ਘਰ ਚੱਲਾਂਗੇ।" ਗੌਰੀ ਨੇ ਭੋਲੇਪਣ ਨਾਲ ਪੁੱਛਿਆ। "ਪਰ ਮਾਂ, ਮੈਂ ਉੱਥੇ ਕੀ ਕਰਾਂਗੀ?" ਸ਼ਾਂਤੀ ਮੁਸਕਰਾਈ। "ਬੱਸ ਚੁੱਪਚਾਪ ਬੈਠ ਕੇ ਆਪਣੀ ਕਿਤਾਬ ਪੜ੍ਹ ਲੈਣਾ, ਕਦੇ-ਕਦੇ ਮਾਂ ਦਾ ਕੰਮ ਦੇਖ ਲੈਣਾ, ਫੇਰ ਅਸੀਂ ਇਕੱਠੇ ਘਰ ਜਾਵਾਂਗੇ।" ਗੌਰੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਆਪਣਾ ਬੈਗ ਕੱਸ ਕੇ ਫੜ ਲਿਆ। ਅੱਜ ਸਵੇਰ ਤੋਂ ਹੀ ਕਸਬੇ ਦਾ ਸਭ ਤੋਂ ਵੱਡਾ ਬੈਂਕ ਹਲਚਲ ਵਿੱਚ ਸੀ। ਸਾਰੇ ਲੋਕ ਆਪਣੇ ਲੈਣ-ਦੇਣ ਲਈ ਆਏ ਹੋਏ ਸਨ। ਪਰ ਦਿਨ ਦੀ ਸ਼ੁਰੂਆਤ ਤੋਂ ਹੀ ਬੈਂਕ ਦਾ ਕੰਪਿਊਟਰ ਸਿਸਟਮ ਅਜੀਬ ਤਰੀਕੇ ਨਾਲ ਗੜਬੜ ਕਰ ਰਿਹਾ ਸੀ। ਬੈਂਕ ਦੀ ਕੰਧ 'ਤੇ ਲੱਗੀ ਵੱਡੀ ਡਿਜੀਟਲ ਘੜੀ ਦਾ ਹਰ ਗੁਜ਼ਰਦਾ ਮਿੰਟ ਲੋਕਾਂ ਦੀ ਬੇਚੈਨੀ ਵਧਾ ਰਿਹਾ ਸੀ। ਕੈਸ਼ ਕਾਊਂਟਰ 'ਤੇ ਬੈਠੇ ਕੈਸ਼ੀਅਰ ਵਾਰ-ਵਾਰ ਬਟਨ ਦਬਾ ਰਹੇ ਸਨ, ਪਰ ਸਕਰੀਨ 'ਤੇ ਵਾਰ-ਵਾਰ ਉਹੀ ਗਲਤੀ ਦਾ ਸੁਨੇਹਾ ਆ ਰਿਹਾ ਸੀ। ਕੋਲ ਖੜ੍ਹੇ ਇੱਕ ਕਿਸਾਨ ਨੇ ਨਿਰਾਸ਼ ਹੋ ਕੇ ਕਿਹਾ, "ਓ ਬਾਬੂ ਜੀ, ਮੈਂ ਆਪਣੇ ਬੇਟੇ ਦੀ ਫੀਸ ਜਮ੍ਹਾਂ ਕਰਵਾਉਣੀ ਹੈ। ਸਵੇਰ ਤੋਂ ਖੜ੍ਹਾ ਹਾਂ, ਕਦੋਂ ਤੱਕ ਇੰਤਜ਼ਾਰ ਕਰਾਂਗਾ?" ਦੂਜੇ ਪਾਸੇ ਇੱਕ ਵਪਾਰੀ ਉੱਚੀ ਆਵਾਜ਼ ਵਿੱਚ ਬੋਲਿਆ, "ਮੇਰੇ ਖਾਤੇ ਵਿੱਚੋਂ ਅੱਜ ਲੱਖਾਂ ਰੁਪਏ ਦਾ ਲੈਣ-ਦੇਣ ਹੋਣਾ ਹੈ। ਮਾਲ ਟਰੱਕ 'ਤੇ ਲੱਦਿਆ ਖੜ੍ਹਾ ਹੈ। ਜੇ ਸਿਸਟਮ ਇੰਜ ਹੀ ਬੰਦ ਰਿਹਾ ਤਾਂ ਮੇਰਾ ਭਾਰੀ ਨੁਕਸਾਨ ਹੋ ਜਾਵੇਗਾ।" ਲੋਕਾਂ ਦੀਆਂ ਆਵਾਜ਼ਾਂ ਹਾਲ ਵਿੱਚ ਗੂੰਜਣ ਲੱਗੀਆਂ। ਕੋਈ ਪਰਚੀ ਲਹਿਰਾ ਕੇ ਚਿੱਲਾ ਰਿਹਾ ਸੀ ਤਾਂ ਕੋਈ ਗੁੱਸੇ ਵਿੱਚ ਕਾਊਂਟਰ 'ਤੇ ਮੁੱਕੇ ਮਾਰ ਰਿਹਾ ਸੀ। ਬੈਂਕ ਮੈਨੇਜਰ ਸ੍ਰੀ ਵਿਕਰਮ, ਜੋ ਕਿ 40-45 ਸਾਲ ਦੇ ਗੰਭੀਰ ਸੁਭਾਅ ਦੇ ਵਿਅਕਤੀ ਸਨ, ਵਾਰ-ਵਾਰ ਸਟਾਫ਼ ਅਤੇ ਲੋਕਾਂ ਨੂੰ ਸਮਝਾ ਰਹੇ ਸਨ, "ਸਾਰੇ ਸ਼ਾਂਤ ਰਹੋ ਜੀ, ਅਸੀਂ IT team ਨੂੰ ਫ਼ੋਨ ਕਰ ਰਹੇ ਹਾਂ। ਇਹ ਤਕਨੀਕੀ ਖ਼ਰਾਬੀ ਹੈ, ਅਜੇ ਸਮਾਂ ਲੱਗੇਗਾ।" ਪਰ ਕੋਈ ਵੀ ਮੰਨਣ ਨੂੰ ਤਿਆਰ ਨਹੀਂ ਸੀ। ਬੈਂਕ ਦੇ ਅਧਿਕਾਰੀ ਖੁਦ ਘਬਰਾਏ ਹੋਏ ਸਨ, ਕਿਉਂਕਿ ਇਹ ਕੋਈ ਮਾਮੂਲੀ ਦਿੱਕਤ ਨਹੀਂ ਸੀ। ਲੱਖਾਂ-ਕਰੋੜਾਂ ਰੁਪਏ ਦਾ ਲੈਣ-ਦੇਣ ਫਸਿਆ ਹੋਇਆ ਸੀ, ਕਿਸਾਨਾਂ ਦੀ ਸਬਸਿਡੀ ਅਟਕੀ ਹੋਈ ਸੀ, ਵਪਾਰੀਆਂ ਦੀ ਪੇਮੈਂਟ ਕਲੀਅਰ ਨਹੀਂ ਹੋ ਰਹੀ ਸੀ ਤੇ ਸ਼ਹਿਰ ਦੇ ਕਾਲਜਾਂ ਦੇ ਵਿਦਿਆਰਥੀਆਂ ਦੀ ਫੀਸ ਜਮ੍ਹਾਂ ਨਹੀਂ ਹੋ ਪਾ ਰਹੀ ਸੀ। ਹਰ ਬੀਤਦੇ ਪਲ ਨਾਲ ਭੀੜ ਹੋਰ ਉਤੇਜਿਤ ਹੋ ਰਹੀ ਸੀ। ਇਸੇ ਭੱਜ-ਦੌੜ ਅਤੇ ਹੰਗਾਮੇ ਦੇ ਵਿਚਕਾਰ ਦਰਵਾਜ਼ੇ ਤੋਂ ਸ਼ਾਂਤੀ ਅੰਦਰ ਆਈ। ਉਸ ਦੇ ਹੱਥ ਵਿੱਚ ਝਾੜੂ ਤੇ ਮੋਢੇ 'ਤੇ ਪੁਰਾਣਾ ਥੈਲਾ ਲਟਕ ਰਿਹਾ ਸੀ। ਉਸ ਦੇ ਨਾਲ ਉਸ ਦੀ 11 ਸਾਲ ਦੀ ਬੇਟੀ ਗੌਰੀ ਸੀ, ਜੋ ਹੁਣੇ ਸਕੂਲੋਂ ਛੁੱਟੀ ਕਰਕੇ ਆਈ ਸੀ। ਬੈਂਕ ਪਹੁੰਚਦੇ ਹੀ ਭੀੜ ਦੇਖ ਕੇ ਉਹ ਹੈਰਾਨ ਰਹਿ ਗਈ। ਕਤਾਰ ਵਿੱਚ ਖੜ੍ਹੇ ਲੋਕ ਬੇਚੈਨ ਸਨ, ਅਧਿਕਾਰੀ ਪਰੇਸ਼ਾਨ ਸਨ। ਹਰ ਕਿਸੇ ਦੇ ਚਿਹਰੇ 'ਤੇ ਚਿੰਤਾ ਸਾਫ਼ ਦਿਸ ਰਹੀ ਸੀ। ਉਸਨੇ ਹੌਲੀ ਜਿਹੇ ਆਪਣੀ ਮਾਂ ਦਾ ਹੱਥ ਖਿੱਚ ਕੇ ਪੁੱਛਿਆ, "ਮਾਂ, ਇਹ ਸਾਰੇ ਲੋਕ ਇੰਨੇ ਪਰੇਸ਼ਾਨ ਕਿਉਂ ਹਨ? ਕੀ ਕੰਪਿਊਟਰ ਖ਼ਰਾਬ ਹੋ ਗਿਆ ਹੈ?" ਸ਼ਾਂਤੀ ਨੇ ਹਉਕਾ ਭਰਦਿਆਂ ਕਿਹਾ, "ਹਾਂ ਬੇਟਾ, ਸਿਸਟਮ ਖ਼ਰਾਬ ਹੋ ਗਿਆ ਹੈ।" ਸ਼ਾਂਤੀ ਨੇ ਸਮਝਾਉਂਦਿਆਂ ਕਿਹਾ, "ਹੁਣ ਜਦੋਂ ਇੰਜੀਨੀਅਰ ਆਉਣਗੇ ਤਾਂ ਹੀ ਇਹ ਠੀਕ ਹੋਵੇਗਾ। ਉਦੋਂ ਤੱਕ ਸਾਰਿਆਂ ਨੂੰ ਇੰਤਜ਼ਾਰ ਕਰਨਾ ਪਵੇਗਾ।" ਗੌਰੀ ਦੀ ਜਗਿਆਸਾ ਹੋਰ ਵੀ ਵਧ ਗਈ, "ਮਾਂ, ਜੇਕਰ ਮੈਂ ਦੇਖਾਂ ਤਾਂ ਸ਼ਾਇਦ ਠੀਕ ਕਰ ਦੇਵਾਂ।" ਸ਼ਾਂਤੀ ਨੇ ਸਾਫ਼ ਮਨ੍ਹਾ ਕਰ ਦਿੱਤਾ, "ਨਹੀਂ ਬੇਟਾ, ਇਹ ਬਹੁਤ ਵੱਡਾ ਬੈਂਕ ਹੈ। ਇੱਥੇ ਲੱਖਾਂ-ਕਰੋੜਾਂ ਦਾ ਕੰਮ ਹੁੰਦਾ ਹੈ।" ਇੱਥੇ ਬੈਂਕ ਮੈਨੇਜਰ ਸ਼੍ਰੀ ਵਿਕਰਮ ਦੀ ਹਾਲਤ ਬਹੁਤ ਖ਼ਰਾਬ ਸੀ। ਉਹਨਾਂ ਦੇ ਮੱਥੇ ਤੋਂ ਪਸੀਨੇ ਦੀਆਂ ਬੂੰਦਾਂ ਲਗਾਤਾਰ ਡਿੱਗ ਰਹੀਆਂ ਸਨ। ਉਹ ਵਾਰ-ਵਾਰ ਫ਼ੋਨ 'ਤੇ ਕਿਸੇ ਨਾਲ ਗੱਲ ਕਰ ਰਹੇ ਸਨ ਤੇ ਫਿਰ ਖਿਝ ਕੇ ਮੋਬਾਈਲ ਮੇਜ਼ 'ਤੇ ਪਟਕ ਦਿੰਦੇ ਸਨ। ਉਹਨਾਂ ਨੇ ਘਬਰਾਹਟ ਵਿੱਚ ਆਪਣੇ ਸਟਾਫ਼ ਨੂੰ ਕਿਹਾ, "ਤੁਰੰਤ ਹੈੱਡ ਦਫ਼ਤਰ ਫ਼ੋਨ ਲਗਾਓ। ਕਹੋ ਕਿ IT ਵਿਭਾਗ ਤੋਂ ਕੋਈ ਤਕਨੀਕੀ ਮਾਹਿਰ ਤੁਰੰਤ ਭੇਜਣ। ਪੂਰੇ ਬੈਂਕ ਦਾ ਕੰਮ ਰੁਕ ਗਿਆ ਹੈ। ਜੇ ਇਹ ਖ਼ਬਰ ਉੱਪਰ ਤੱਕ ਗਈ ਤਾਂ ਮੇਰੀ ਨੌਕਰੀ ਵੀ ਖ਼ਤਰੇ ਵਿੱਚ ਪੈ ਸਕਦੀ ਹੈ।" ਕਰੀਬ ਅੱਧੇ ਘੰਟੇ ਬਾਅਦ ਇੱਕ ਤਕਨੀਕੀ ਮਾਹਿਰ ਲੈਪਟਾਪ ਤੇ ਆਪਣੀ ਟੂਲ ਕਿੱਟ ਲੈ ਕੇ ਬੈਂਕ ਪਹੁੰਚਿਆ। ਉਸ ਦੇ ਆਉਣ ਨਾਲ ਗਾਹਕਾਂ ਵਿੱਚ ਥੋੜ੍ਹੀ ਉਮੀਦ ਜਾਗੀ। ਉਹ ਮਾਹਿਰ ਤੇਜ਼ੀ ਨਾਲ ਬੈਂਕ ਦੇ ਕੰਪਿਊਟਰ ਨਾਲ ਆਪਣਾ ਲੈਪਟਾਪ ਜੋੜਨ ਲੱਗਾ। ਕਦੇ ਉਹ ਕੁਝ ਟਾਈਪ ਕਰਦਾ, ਕਦੇ ਤਾਰਾਂ ਚੈੱਕ ਕਰਦਾ ਤੇ ਕਦੇ ਸਿਸਟਮ ਰੀਸਟਾਰਟ ਕਰਦਾ। ਪਰ ਨਤੀਜਾ ਉਹੀ ਰਿਹਾ। ਸਕਰੀਨ 'ਤੇ ਵਾਰ-ਵਾਰ ਲਾਲ ਅੱਖਰਾਂ ਵਿੱਚ ਐਰਰ ਦੇ ਸੁਨੇਹੇ ਆ ਰਹੇ ਸਨ: "ਕ੍ਰਿਟੀਕਲ ਐਰਰ, ਸਿਸਟਮ ਫੇਲੀਅਰ।" ਮੈਨੇਜਰ ਦੇ ਸਾਹ ਜਿਵੇਂ ਰੁਕ ਹੀ ਗਏ ਹੋਣ। ਉਹਨਾਂ ਨੇ ਘਬਰਾ ਕੇ ਪੁੱਛਿਆ, "ਕੀ ਹੋਇਆ? ਇਹ ਠੀਕ ਕਿਉਂ ਨਹੀਂ ਹੋ ਰਿਹਾ? ਤੁਸੀਂ ਤਾਂ ਮਾਹਿਰ ਹੋ ਨਾ?" ਤਕਨੀਕੀ ਮਾਹਿਰ ਨੇ ਝਿਜਕਦੇ ਹੋਏ ਜਵਾਬ ਦਿੱਤਾ, "ਸਰ, ਸਰਵਰ ਵਿੱਚ ਬਹੁਤ ਗੰਭੀਰ ਸਮੱਸਿਆ ਹੈ। ਮੈਂ ਜਿੰਨੀ ਕੋਸ਼ਿਸ਼ ਕਰ ਸਕਦਾ ਸੀ, ਸਭ ਕਰ ਲਈ ਹੈ। ਫ਼ਿਲਹਾਲ ਤਾਂ ਕੁਝ ਨਹੀਂ ਕੀਤਾ ਜਾ ਸਕਦਾ।" ਇਹ ਸੁਣਦਿਆਂ ਹੀ ਬੈਂਕ ਦੇ ਹਾਲ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਮੈਨੇਜਰ ਨੇ ਦੋਵਾਂ ਹੱਥਾਂ ਨਾਲ ਆਪਣਾ ਸਿਰ ਫੜ ਲਿਆ। ਉਹਨਾਂ ਦਾ ਚਿਹਰਾ ਪੀਲਾ ਪੈ ਗਿਆ ਸੀ। ਇਸੇ ਅਫਰਾ-ਤਫਰੀ ਦੇ ਵਿਚਕਾਰ ਇੱਕ ਕੋਨੇ ਵਿੱਚ ਬੈਠੀ ਗੌਰੀ ਸਭ ਕੁਝ ਬੜੇ ਧਿਆਨ ਨਾਲ ਦੇਖ ਰਹੀ ਸੀ। ਉਸ ਦੀਆਂ ਵੱਡੀਆਂ-ਵੱਡੀਆਂ ਅੱਖਾਂ ਕੰਪਿਊਟਰ ਸਕਰੀਨ 'ਤੇ ਟਿਕੀਆਂ ਹੋਈਆਂ ਸਨ। ਉਸ ਨੇ ਗੌਰ ਕੀਤਾ ਕਿ ਉਹ ਮਾਹਿਰ ਵਾਰ-ਵਾਰ ਇੱਕੋ ਪ੍ਰਕਿਰਿਆ ਦੁਹਰਾ ਰਿਹਾ ਸੀ, ਪਰ ਕੋਈ ਨਵੀਂ ਕੋਸ਼ਿਸ਼ ਨਹੀਂ ਸੀ ਕਰ ਰਿਹਾ। ਉਸ ਦੇ ਮਨ ਵਿੱਚ ਸਵਾਲ ਉੱਠਿਆ, ਜੇਕਰ ਲੋਕ ਸਿਰਫ਼ ਉਹੀ ਕੰਮ ਵਾਰ-ਵਾਰ ਕਰਨਗੇ ਤਾਂ ਸਿਸਟਮ ਕਿਵੇਂ ਠੀਕ ਹੋਵੇਗਾ? ਉਸ ਨੇ ਹੌਲੀ ਜਿਹੀ ਆਪਣੀ ਮਾਂ ਦਾ ਹੱਥ ਖਿੱਚਿਆ ਤੇ ਮੱਧਮ ਆਵਾਜ਼ ਵਿੱਚ ਬੋਲੀ, "ਮਾਂ, ਮੈਨੂੰ ਇੱਕ ਵਾਰ ਕੋਸ਼ਿਸ਼ ਕਰਨ ਦਿਓ।" ਸ਼ਾਂਤੀ ਚੌਂਕ ਗਈ, "ਨਹੀਂ ਬੇਟਾ।
ਇਹ ਵੱਡੇ ਲੋਕਾਂ ਦਾ ਕੰਮ ਹੈ, ਤੂੰ ਛੋਟੀ ਬੱਚੀ ਹੈਂ।" ਵਿਕਰਮ ਕੁਰਸੀ 'ਤੇ ਬੈਠੇ-ਬੈਠੇ ਬੁਰੀ ਤਰ੍ਹਾਂ ਘਬਰਾ ਚੁੱਕੇ ਸਨ। ਇਸੇ ਹੰਗਾਮੇ ਦੇ ਵਿਚਕਾਰ ਨੰਨ੍ਹੀ ਗੌਰੀ ਮੈਨੇਜਰ ਦੀ ਮੇਜ਼ ਕੋਲ ਜਾ ਖੜ੍ਹੀ ਹੋਈ। ਉਸ ਨੇ ਹਿੰਮਤ ਜੁਟਾ ਕੇ ਫੇਰ ਕਿਹਾ, "ਅੰਕਲ, ਮੈਨੂੰ ਸੱਚਮੁੱਚ ਇੱਕ ਵਾਰ ਕੋਸ਼ਿਸ਼ ਕਰਨ ਦਿਓ। ਹੋ ਸਕਦਾ ਹੈ ਮੈਂ ਇਸ ਨੂੰ ਠੀਕ ਕਰ ਦੇਵਾਂ।" ਮੈਨੇਜਰ ਨੇ ਗੁੱਸੇ ਨਾਲ ਕਿਹਾ, "ਬੇਟੀ, ਮੈਂ ਕਿਹਾ ਨਾ, ਇਹ ਬੱਚਿਆਂ ਦੀ ਖੇਡ ਨਹੀਂ ਹੈ। ਤੂੰ ਸਮਝਦੀ ਨਹੀਂ। ਇੱਥੇ ਕਰੋੜਾਂ ਦਾ ਲੈਣ-ਦੇਣ ਅਟਕਿਆ ਹੋਇਆ ਹੈ। ਜੇ ਕੁਝ ਹੋਰ ਗੜਬੜ ਹੋ ਗਈ ਤਾਂ ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆਵੇਗੀ।" ਤਦ ਹੀ ਉਹ ਤਕਨੀਕੀ ਮਾਹਿਰ, ਜੋ ਹੁਣ ਤੱਕ ਵਾਰ-ਵਾਰ ਲੈਪਟਾਪ ਨੂੰ ਸਿਸਟਮ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਸੀ, ਅਚਾਨਕ ਘਬਰਾ ਗਿਆ। ਉਸ ਦੀਆਂ ਅੱਖਾਂ ਸਕਰੀਨ 'ਤੇ ਪੱਥਰ ਵਾਂਗ ਟਿਕ ਗਈਆਂ। "ਇਹ ਕਿਵੇਂ ਹੋ ਸਕਦਾ ਹੈ?" ਮੈਨੇਜਰ ਤੁਰੰਤ ਉਸ ਦੇ ਕੋਲ ਜਾ ਕੇ ਬੋਲਿਆ, "ਕੀ ਹੋਇਆ? ਜਲਦੀ ਦੱਸੋ।" ਮਾਹਿਰ ਦਾ ਚਿਹਰਾ ਪੀਲਾ ਪੈ ਗਿਆ ਸੀ। "ਸਰ, ਸਿਸਟਮ ਦੀ ਦਿੱਕਤ ਸਿਰਫ਼ ਸਰਵਰ ਡਾਊਨ ਹੋਣ ਦੀ ਨਹੀਂ ਹੈ। ਇਹ ਤਾਂ ਬਹੁਤ ਵੱਡਾ ਮਾਮਲਾ ਲੱਗ ਰਿਹਾ ਹੈ।" ਮੈਨੇਜਰ ਨੇ ਘਬਰਾ ਕੇ ਕਿਹਾ, "ਸਾਫ਼-ਸਾਫ਼ ਦੱਸੋ, ਆਖ਼ਰ ਗੱਲ ਕੀ ਹੈ?" "ਸਰ, ਖਾਤਿਆਂ ਵਿੱਚੋਂ ਪੈਸਾ ਆਪਣੇ ਆਪ ਦੂਜੀ ਜਗ੍ਹਾ ਟ੍ਰਾਂਸਫਰ ਹੋ ਰਿਹਾ ਹੈ। ਇਹ ਕੋਈ ਆਮ ਖ਼ਰਾਬੀ ਨਹੀਂ ਹੈ। ਲੱਗਦਾ ਹੈ ਸਿਸਟਮ ਹੈਕ ਹੋ ਚੁੱਕਾ ਹੈ। ਕੋਈ ਬਾਹਰੋਂ ਬੈਂਕ ਨੂੰ ਕੰਟਰੋਲ ਕਰ ਰਿਹਾ ਹੈ।" ਇਹ ਸੁਣਦਿਆਂ ਹੀ ਮੈਨੇਜਰ ਦਾ ਸਰੀਰ ਜਿਵੇਂ ਸੁੰਨ ਪੈ ਗਿਆ। ਮੈਨੇਜਰ ਨੇ ਕੰਬਦੀ ਆਵਾਜ਼ ਵਿੱਚ ਮਾਹਿਰ ਨੂੰ ਪੁੱਛਿਆ, "ਤੁਸੀਂ ਕੁਝ ਕਰ ਕਿਉਂ ਨਹੀਂ ਰਹੇ? ਇਸ ਨੂੰ ਰੋਕ ਕਿਉਂ ਨਹੀਂ ਰਹੇ?" ਮਾਹਿਰ ਹਕਲਾਉਂਦੇ ਹੋਏ ਬੋਲਿਆ, "ਸਰ, ਮੈਂ ਕੋਸ਼ਿਸ਼ ਕਰ ਰਿਹਾ ਹਾਂ, ਪਰ ਸਿਸਟਮ ਪੂਰੀ ਤਰ੍ਹਾਂ ਕਿਸੇ ਹੋਰ ਦੇ ਕਾਬੂ ਵਿੱਚ ਹੈ। ਮੇਰੇ ਕੋਲ ਇਸ ਨੂੰ ਰੋਕਣ ਦਾ ਕੋਈ ਤਰੀਕਾ ਨਹੀਂ ਹੈ।" ਮੈਨੇਜਰ ਸੋਚ ਵੀ ਨਹੀਂ ਪਾ ਰਹੇ ਸਨ ਕਿ ਹੁਣ ਕੀ ਕਰਨ। ਤਦ ਹੀ ਉਹਨਾਂ ਦੀ ਨਜ਼ਰ ਗੌਰੀ 'ਤੇ ਪਈ। ਕੁਝ ਦੇਰ ਪਹਿਲਾਂ ਜਿਸ ਗੌਰੀ ਨੂੰ ਉਹ ਡਾਂਟ ਕੇ ਭਜਾ ਚੁੱਕੇ ਸਨ, ਅਚਾਨਕ ਭੱਜਦੇ ਹੋਏ ਉਸ ਕੋਲ ਪਹੁੰਚੇ। ਗੌਰੀ ਮਾਸੂਮ ਅੱਖਾਂ ਨਾਲ ਉਹਨਾਂ ਨੂੰ ਦੇਖ ਰਹੀ ਸੀ, ਪਰ ਉਸ ਦੇ ਚਿਹਰੇ 'ਤੇ ਆਤਮ-ਵਿਸ਼ਵਾਸ ਦੀ ਹਲਕੀ ਜਿਹੀ ਝਲਕ ਸੀ। ਮੈਨੇਜਰ ਉਸ ਦੇ ਸਾਹਮਣੇ ਝੁਕ ਗਏ ਤੇ ਲਗਭਗ ਗਿੜਗਿੜਾਉਂਦੇ ਹੋਏ ਬੋਲੇ, "ਬੇਟਾ, ਅਜੇ ਮੈਂ ਤੈਨੂੰ ਡਾਂਟਿਆ ਸੀ, ਪਰ ਹੁਣ ਹਾਲਾਤ ਬਹੁਤ ਮਾੜੇ ਹਨ। ਸਾਡੇ ਮਾਹਿਰ ਵੀ ਸਿਸਟਮ ਠੀਕ ਨਹੀਂ ਕਰ ਸਕੇ। ਪੈਸਾ ਬੈਂਕ ਤੋਂ ਬਾਹਰ ਜਾ ਰਿਹਾ ਹੈ। ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ, ਪਲੀਜ਼ ਤੂੰ ਹੀ ਦੇਖ ਇਸ ਨੂੰ। ਸ਼ਾਇਦ ਤੂੰ ਹੀ ਕੁਝ ਕਰ ਸਕੇਂ।" ਪੂਰਾ ਬੈਂਕ ਸਟਾਫ਼ ਇਹ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਿਆ ਕਿ ਇੱਕ ਬੈਂਕ ਮੈਨੇਜਰ ਇੱਕ 11 ਸਾਲ ਦੀ ਬੱਚੀ ਤੋਂ ਮਦਦ ਮੰਗ ਰਿਹਾ ਹੈ। ਗੌਰੀ ਨੇ ਹਲਕੀ ਜਿਹੀ ਮੁਸਕਾਨ ਨਾਲ ਕਿਹਾ, "ਚਿੰਤਾ ਨਾ ਕਰੋ ਅੰਕਲ, ਮੈਂ ਕੋਸ਼ਿਸ਼ ਕਰਦੀ ਹਾਂ।" 11 ਸਾਲ ਦੀ ਨੰਨ੍ਹੀ ਬੱਚੀ ਹੁਣ ਕੰਪਿਊਟਰ ਦੀ ਸਕਰੀਨ ਦੇ ਸਾਹਮਣੇ ਇੱਕ ਵੱਡੀ ਆਫ਼ਿਸ ਚੇਅਰ 'ਤੇ ਬੈਠੀ ਸੀ। ਬੈਂਕ ਮੈਨੇਜਰ ਉਸ ਦੇ ਬਗਲ ਵਿੱਚ ਖੜ੍ਹੇ ਵਾਰ-ਵਾਰ ਮੱਥੇ ਦਾ ਪਸੀਨਾ ਪੂੰਝ ਰਹੇ ਸਨ। ਉਹਨਾਂ ਦੀ ਹਾਲਤ ਅਜਿਹੀ ਸੀ ਜਿਵੇਂ ਕਿਸੇ ਨੇ ਉਹਨਾਂ ਦੀ ਜਾਨ ਹੀ ਕੱਢ ਲਈ ਹੋਵੇ। ਤਕਨੀਕੀ ਮਾਹਿਰ ਥੋੜ੍ਹੀ ਦੂਰੀ 'ਤੇ ਖੜ੍ਹੇ ਆਪਸ ਵਿੱਚ ਘੁਸਰ-ਮੁਸਰ ਕਰ ਰਹੇ ਸਨ, "ਇਹ ਕਿਵੇਂ ਹੋ ਸਕਦਾ ਹੈ? ਇੰਨੀ ਛੋਟੀ ਬੱਚੀ ਕੀ ਕਰ ਸਕੇਗੀ?"
ਮਗਰ ਫਿਰ ਵੀ ਉਹਨਾਂ ਦੀਆਂ ਨਜ਼ਰਾਂ ਕੁਰਸੀ 'ਤੇ ਹੀ ਸਨ। ਗਾਹਕ ਵੀ ਚੁੱਪਚਾਪ ਖੜ੍ਹੇ ਸਨ। ਗੌਰੀ ਦੀ ਮਾਂ ਥੋੜ੍ਹੀ ਘਬਰਾਈ ਹੋਈ ਇੱਕ ਕੋਨੇ ਵਿੱਚ ਖੜ੍ਹੀ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਮਾਣ ਵੀ ਝਲਕ ਰਿਹਾ ਸੀ। ਉਸ ਨੂੰ ਪਤਾ ਸੀ ਕਿ ਉਹਨਾਂ ਦੀ ਬੇਟੀ ਬਚਪਨ ਤੋਂ ਹੀ ਕੰਪਿਊਟਰ ਵਿੱਚ ਬਹੁਤ ਤੇਜ਼ ਹੈ, ਪਰ ਇੰਨਾ ਵੱਡਾ ਮੌਕਾ ਉਸ ਦੇ ਸਾਹਮਣੇ ਆਵੇਗਾ, ਇਹ ਉਹਨਾਂ ਨੇ ਕਦੇ ਨਹੀਂ ਸੀ ਸੋਚਿਆ। ਗੌਰੀ ਨੇ ਇੱਕ ਡੂੰਘਾ ਸਾਹ ਲਿਆ, ਫਿਰ ਆਪਣੇ ਛੋਟੇ-ਛੋਟੇ ਹੱਥ ਕੀਬੋਰਡ 'ਤੇ ਰੱਖੇ। ਜਿਵੇਂ ਹੀ ਉਸ ਦੀਆਂ ਉਂਗਲਾਂ ਹਲਕਾ-ਹਲਕਾ ਟਾਈਪ ਕਰਨ ਲੱਗੀਆਂ, ਕੀਬੋਰਡ ਦੀ ਆਵਾਜ਼ ਪੂਰੇ ਬੈਂਕ ਦੇ ਸੰਨਾਟੇ ਵਿੱਚ ਗੂੰਜ ਉੱਠੀ। ਸਕਰੀਨ 'ਤੇ ਤੇਜ਼ੀ ਨਾਲ ਕੋਡ ਚੱਲਣ ਲੱਗੇ ਤੇ ਪੁਰਾਣੀਆਂ ਵਿੰਡੋਜ਼ ਬੰਦ ਹੋਣ ਲੱਗੀਆਂ। ਸਾਰੇ ਲੋਕ ਆਪਣੇ ਸਾਹ ਰੋਕੀ ਖੜ੍ਹੇ ਸਨ। ਮੈਨੇਜਰ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਸਨ ਤੇ ਉਹ ਹਰ ਲਾਈਨ ਨੂੰ ਇੰਜ ਦੇਖ ਰਹੇ ਸਨ, ਜਿਵੇਂ ਉਹਨਾਂ ਦੀ ਕਿਸਮਤ ਉਸੇ 'ਤੇ ਟਿਕੀ ਹੋਵੇ। ਤਕਨੀਕੀ ਮਾਹਿਰ ਹੁਣ ਹੋਰ ਵੀ ਨੇੜੇ ਆ ਗਏ ਸਨ। ਉਹ ਕਦੇ ਸਕਰੀਨ ਦੇਖਦੇ, ਕਦੇ ਇੱਕ ਦੂਜੇ ਦੇ ਚਿਹਰੇ। ਪੂਰਾ ਮਾਹੌਲ ਅਜਿਹਾ ਲੱਗ ਰਿਹਾ ਸੀ ਜਿਵੇਂ ਬੈਂਕ ਦਾ ਹਾਲ ਹੁਣ ਬੈਂਕ ਨਹੀਂ, ਬਲਕਿ ਕਿਸੇ ਸਾਇੰਸ ਫਿਕਸ਼ਨ ਫਿਲਮ ਦਾ ਸੀਨ ਬਣ ਗਿਆ ਹੋਵੇ। ਤੇ ਉਹ ਫਿਲਮ ਦੀ ਹੀਰੋ ਕੋਈ ਵੱਡਾ ਵਿਗਿਆਨੀ ਨਹੀਂ, ਬਲਕਿ ਇੱਕ 11 ਸਾਲ ਦੀ ਮਾਸੂਮ ਬੱਚੀ ਸੀ, ਜਿਸ ਦਾ ਨਾਮ ਸੀ ਗੌਰੀ। ਗੌਰੀ ਨੇ ਸਭ ਤੋਂ ਪਹਿਲਾਂ ਮੁੱਖ ਸਰਵਰ ਪ੍ਰੋਗਰਾਮ ਖੋਲ੍ਹਿਆ। ਸਕਰੀਨ 'ਤੇ ਕੋਡ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਸਕਰੋਲ ਹੋ ਰਹੀਆਂ ਸਨ, ਪਰ ਉਹ ਬਿਨਾਂ ਰੁਕੇ ਉਹਨਾਂ ਨੂੰ ਪੜ੍ਹ ਰਹੀ ਸੀ। ਫਿਰ ਉਸਨੇ ਸਿਸਟਮ ਦੀ ਲੌਗ ਫਾਈਲ ਖੋਲ੍ਹੀ। ਉੱਥੋਂ ਉਸਨੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕਿਸ ਸਮੇਂ ਤੋਂ ਪੈਸੇ ਆਪਣੇ ਆਪ ਟ੍ਰਾਂਸਫਰ ਹੋਣਾ ਸ਼ੁਰੂ ਹੋਏ ਹਨ। ਉਸ ਦੀਆਂ ਨਜ਼ਰਾਂ ਇੰਨੀ ਤੇਜ਼ੀ ਨਾਲ ਇੱਧਰ-ਉੱਧਰ ਘੁੰਮ ਰਹੀਆਂ ਸਨ ਕਿ ਕੋਲ ਖੜ੍ਹੇ ਤਕਨੀਕੀ ਮਾਹਿਰ ਵੀ ਦੰਦਾਂ ਹੇਠ ਉਂਗਲੀਆਂ ਦਬਾ ਗਏ। ਉਸ ਨੇ ਕਿਹਾ, "ਦੇਖੋ, ਇੱਥੋਂ ਸਿਸਟਮ ਵਿੱਚ ਇੱਕ ਬੈਕਡੋਰ ਪ੍ਰੋਗਰਾਮ ਇੰਸਟਾਲ ਹੋਇਆ ਹੈ, ਜਿਸ ਰਾਹੀਂ ਪੈਸੇ ਆਪਣੇ ਆਪ ਬਾਹਰ ਜਾ ਰਹੇ ਹਨ।" ਉਸ ਦੇ ਸ਼ਬਦ ਸੁਣਦਿਆਂ ਹੀ ਸਾਰੇ ਲੋਕ ਚੌਂਕ ਗਏ। ਮਾਹਿਰ ਆਪਸ ਵਿੱਚ ਫੁਸਫੁਸਾਉਣ ਲੱਗੇ, "ਇੰਨੀ ਛੋਟੀ ਬੱਚੀ ਸਿਸਟਮ ਦੀ ਇੰਨੀ ਗਹਿਰਾਈ ਤੱਕ ਪਹੁੰਚ ਗਈ! ਅਸੀਂ ਤਾਂ ਇੱਥੋਂ ਤੱਕ ਪਹੁੰਚ ਹੀ ਨਹੀਂ ਸਕੇ ਸੀ।" ਗੌਰੀ ਰੁਕੀ ਨਹੀਂ। ਉਸਨੇ ਇੱਕ-ਇੱਕ ਕਰਕੇ ਸਾਰੇ ਐਂਟੀਵਾਇਰਸ ਟੂਲਸ, ਫਾਇਰਵਾਲ ਪੈਨਲ ਤੇ ਨੈੱਟਵਰਕ ਪ੍ਰੋਟੋਕੋਲ ਖੋਲ੍ਹ ਦਿੱਤੇ। ਹੁਣ ਉਸ ਦੀ ਸਕਰੀਨ 'ਤੇ ਵੱਖ-ਵੱਖ ਵਿੰਡੋਜ਼ ਤੇ ਕੋਡ ਭਰੇ ਹੋਏ ਸਨ। ਬੈਂਕ ਮੈਨੇਜਰ, ਗਾਹਕ ਤੇ ਇੱਥੋਂ ਤੱਕ ਕਿ ਉਸ ਦੇ ਮਾਂ-ਬਾਪ ਵੀ ਸਾਹ ਰੋਕੀ ਸਭ ਦੇਖ ਰਹੇ ਸਨ। ਹੌਲੀ-ਹੌਲੀ ਗੌਰੀ ਬੈਂਕ ਦੇ ਸਿਸਟਮ ਦੀ ਜੜ੍ਹ ਤੱਕ ਪਹੁੰਚ ਗਈ। ਗੌਰੀ ਨੇ ਨਾ ਸਿਰਫ਼ ਵਾਇਰਸ ਦਾ ਸਰੋਤ ਲੱਭ ਲਿਆ, ਬਲਕਿ ਇਹ ਵੀ ਫੜ ਲਿਆ ਕਿ ਕਿਹੜਾ ਹੈਕਰ ਬੈਂਕ ਦੇ ਅੰਦਰੋਂ ਪੈਸਾ ਚੋਰੀ ਕਰਕੇ ਅਲੱਗ ਸਰਵਰ 'ਤੇ ਟ੍ਰਾਂਸਫਰ ਕਰ ਰਿਹਾ ਹੈ। ਸਭ ਦੇ ਸਾਹ ਉਦੋਂ ਥੰਮ ਗਏ ਜਦੋਂ ਗੌਰੀ ਨੇ ਅਚਾਨਕ ਕਿਹਾ, "ਹੈਕਰ ਦੀ ਲੋਕੇਸ਼ਨ ਮਿਲ ਗਈ ਹੈ। ਉਹ ਗੁਰੂਗ੍ਰਾਮ ਤੋਂ ਆਪਰੇਟ ਕਰ ਰਿਹਾ ਹੈ।" ਬੈਂਕ ਮੈਨੇਜਰ ਤੇ ਤਕਨੀਕੀ ਟੀਮ ਨੇ ਹੈਰਾਨੀ ਨਾਲ ਇੱਕ ਦੂਜੇ ਵੱਲ ਵੇਖਿਆ। ਹੁਣ ਗੌਰੀ ਨੇ ਆਪਣੀ ਅਸਲੀ ਤਾਕਤ ਦਿਖਾਈ। ਉਹ ਸਿੱਧੀ ਹੈਕਰ ਦੇ ਸਰਵਰ ਵਿੱਚ ਦਾਖ਼ਲ ਹੋ ਗਈ।
ਸਕਰੀਨ 'ਤੇ ਕੋਡ ਤੇ ਕਮਾਂਡਾਂ ਦੀ ਬਾਰਿਸ਼ ਹੋ ਰਹੀ ਸੀ। ਹੈਕਰ ਨੇ ਵੀ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੌਰੀ ਦੀ ਪਕੜ ਇੰਨੀ ਤੇਜ਼ ਸੀ ਕਿ ਉਹ ਉਸ ਦੇ ਹਰ ਰਸਤੇ ਨੂੰ ਤੋੜਦੀ ਚਲੀ ਗਈ। ਕੁਝ ਹੀ ਮਿੰਟਾਂ ਵਿੱਚ ਉਸ ਨੇ ਆਪਣੇ ਆਪ ਹੋ ਰਹੇ ਟ੍ਰਾਂਸਫਰ ਨੂੰ ਰੋਕ ਦਿੱਤਾ ਤੇ ਉਹ ਪੈਸਾ ਜੋ ਪਹਿਲਾਂ ਹੀ ਟ੍ਰਾਂਸਫਰ ਹੋ ਚੁੱਕਾ ਸੀ, ਉਸ ਨੂੰ ਵੀ ਬੈਂਕ ਦੇ ਖਾਤਿਆਂ ਵਿੱਚ ਵਾਪਸ ਰਿਫੰਡ ਕਰਵਾ ਦਿੱਤਾ। ਸਕਰੀਨ 'ਤੇ ਇੱਕਦਮ ਸਾਰੇ ਸਿਸਟਮ ਗ੍ਰੀਨ ਹੋ ਗਏ। ਜੋ ਕੰਪਿਊਟਰ ਪਹਿਲਾਂ ਜਾਮ ਹੋ ਕੇ ਕਾਲੀ ਸਕਰੀਨ ਦਿਖਾ ਰਹੇ ਸਨ, ਹੁਣ ਹੌਲੀ-ਹੌਲੀ ਠੀਕ ਹੋ ਕੇ ਆਮ ਵਾਂਗ ਚੱਲਣ ਲੱਗੇ। ਪੂਰਾ ਬੈਂਕ ਮਾਨੋ ਫਿਰ ਤੋਂ ਜਿਉਂਦਾ ਹੋ ਗਿਆ ਸੀ। ਬੈਂਕ ਮੈਨੇਜਰ ਗੌਰੀ ਦੇ ਪੈਰਾਂ ਵਿੱਚ ਪੈ ਜਾਣ ਵਾਲੇ ਭਾਵ ਨਾਲ ਬੋਲੇ, "ਬੇਟਾ, ਤੂੰ ਤਾਂ ਸਾਨੂੰ ਬਰਬਾਦ ਹੋਣ ਤੋਂ ਬਚਾ ਲਿਆ। ਹੁਣ ਮੈਂ ਪੁਲਿਸ ਨੂੰ ਤੁਰੰਤ ਲੋਕੇਸ਼ਨ ਭੇਜਦਾ ਹਾਂ।" ਮੈਨੇਜਰ ਨੇ ਫੌਰਨ ਪੁਲਿਸ ਨਾਲ ਸੰਪਰਕ ਕੀਤਾ ਤੇ ਉਹ ਪਤਾ ਭੇਜ ਦਿੱਤਾ ਜੋ ਗੌਰੀ ਨੇ ਲੱਭਿਆ ਸੀ। ਪੁਲਿਸ ਨੇ ਤੁਰੰਤ ਛਾਪਾ ਮਾਰਿਆ ਤੇ ਕੁਝ ਹੀ ਘੰਟਿਆਂ ਵਿੱਚ ਉਸ ਹੈਕਰ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ। ਪੂਰਾ ਬੈਂਕ ਹਾਲ ਕਿਸੇ ਸਿਨੇਮਾ ਘਰ ਦੇ ਦ੍ਰਿਸ਼ ਵਰਗਾ ਬਣ ਗਿਆ ਸੀ। ਜਿੱਥੇ ਕੁਝ ਦੇਰ ਪਹਿਲਾਂ ਸਭ ਦੇ ਚਿਹਰਿਆਂ 'ਤੇ ਘਬਰਾਹਟ, ਡਰ ਅਤੇ ਬੇਚੈਨੀ ਸੀ, ਹੁਣ ਉੱਥੇ ਸਕੂਨ ਅਤੇ ਰਾਹਤ ਦੀ ਲਹਿਰ ਦੌੜ ਚੁੱਕੀ ਸੀ। ਗਾਹਕ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ, "ਵਾਹ, ਇਸ ਬੱਚੀ ਨੇ ਤਾਂ ਕਮਾਲ ਹੀ ਕਰ ਦਿੱਤਾ! ਜਿੱਥੇ ਇੰਨੇ ਵੱਡੇ-ਵੱਡੇ ਤਕਨੀਕੀ ਮਾਹਿਰ ਫੇਲ੍ਹ ਹੋ ਗਏ, ਉੱਥੇ ਇਸ ਨੇ ਮਿੰਟਾਂ ਵਿੱਚ ਪੂਰਾ ਸਿਸਟਮ ਠੀਕ ਕਰ ਦਿੱਤਾ।" ਤਕਨੀਕੀ ਮਾਹਿਰ ਖੁਦ ਹੈਰਾਨੀ ਨਾਲ ਬੋਲੇ, "ਅਸੀਂ ਲੋਕ ਸਿਰਫ਼ ਪ੍ਰੋਗਰਾਮ ਤੱਕ ਹੀ ਸਮਝ ਪਾ ਰਹੇ ਸੀ, ਪਰ ਇਸ ਨੇ ਸਿੱਧਾ ਹੈਕਰ ਦੇ ਸਰਵਰ ਤੱਕ ਪਹੁੰਚ ਕੇ ਖੇਡ ਖ਼ਤਮ ਕਰ ਦਿੱਤੀ। ਅਜਿਹੀ ਮੁਹਾਰਤ ਕਿਸੇ ਪੇਸ਼ੇਵਰ ਐਥੀਕਲ ਹੈਕਰ ਵਿੱਚ ਵੀ ਬਹੁਤ ਮੁਸ਼ਕਲ ਨਾਲ ਦੇਖਣ ਨੂੰ ਮਿਲਦੀ ਹੈ।" ਬੈਂਕ ਮੈਨੇਜਰ ਦੀਆਂ ਅੱਖਾਂ ਵਿੱਚ ਮਾਣ ਅਤੇ ਸ਼ੁਕਰਾਨਾ ਦੋਵੇਂ ਸਨ। ਉਹ ਵਾਰ-ਵਾਰ ਹੱਥ ਜੋੜ ਕੇ ਕਹਿ ਰਹੇ ਸਨ, "ਗੌਰੀ, ਅੱਜ ਤੂੰ ਨਾ ਸਿਰਫ਼ ਇਸ ਬੈਂਕ ਦੀ ਇੱਜ਼ਤ ਬਚਾਈ ਹੈ, ਬਲਕਿ ਹਜ਼ਾਰਾਂ ਗਾਹਕਾਂ ਦਾ ਭਰੋਸਾ ਵੀ ਵਾਪਸ ਲਿਆਂਦਾ ਹੈ। ਮੈਂ ਤੇਰੇ ਸਾਹਮਣੇ ਸਿਰ ਝੁਕਾਉਂਦਾ ਹਾਂ। ਤੂੰ ਇਸ ਬੈਂਕ ਦੀ ਅਸਲੀ ਹੀਰੋ ਹੈਂ।" ਗੌਰੀ ਦੀ ਮਾਂ ਦੀਆਂ ਅੱਖਾਂ ਨਮ ਹੋ ਚੁੱਕੀਆਂ ਸਨ। ਉਹਨਾਂ ਦੇ ਦਿਲ ਵਿੱਚ ਆਪਣੀ ਬੇਟੀ ਲਈ ਮਾਣ ਦਾ ਤੂਫ਼ਾਨ ਉੱਠ ਰਿਹਾ ਸੀ। ਪਿੰਡੋਂ ਆਈ ਉਹਨਾਂ ਦੀ ਬੱਚੀ ਅੱਜ ਸ਼ਹਿਰ ਦੇ ਇੰਨੇ ਵੱਡੇ ਬੈਂਕ ਨੂੰ ਬਚਾਉਣ ਵਾਲੀ ਸਾਬਤ ਹੋਈ ਸੀ। ਉਹਨਾਂ ਨੇ ਭਾਵੁਕ ਹੋ ਕੇ ਕਿਹਾ, "ਇਹ ਮੇਰੀ ਬੇਟੀ ਨਹੀਂ, ਮੇਰੀ ਸ਼ਾਨ ਹੈ।" ਹਾਲ ਤਾੜੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਕੁਝ ਗਾਹਕ ਮੋਬਾਈਲ ਕੱਢ ਕੇ ਵੀਡੀਓ ਬਣਾਉਣ ਲੱਗੇ ਤੇ ਕੁਝ ਨੇ ਗੌਰੀ ਦੀ ਫੋਟੋ ਖਿੱਚ ਕੇ ਸੋਸ਼ਲ ਮੀਡੀਆ 'ਤੇ ਪਾਉਣੀ ਸ਼ੁਰੂ ਕਰ ਦਿੱਤੀ। ਬੈਂਕ ਹਾਲ ਹੁਣ ਡਰ ਤੇ ਤਣਾਅ ਨਾਲ ਨਹੀਂ, ਸਗੋਂ ਮਾਣ ਤੇ ਪ੍ਰੇਰਨਾ ਦੀ ਊਰਜਾ ਨਾਲ ਭਰਿਆ ਹੋਇਆ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਦੇ ਵੀ ਉਮਰ ਨੂੰ ਕਾਬਲੀਅਤ ਤੇ ਸਮਰੱਥਾ ਦਾ ਪੈਮਾਨਾ ਨਹੀਂ ਸਮਝਣਾ ਚਾਹੀਦਾ।
11 ਸਾਲ ਦੀ ਗੌਰੀ ਨੇ ਜੋ ਕਰ ਦਿਖਾਇਆ, ਉਹ ਨਾ ਸਿਰਫ਼ ਤਕਨੀਕੀ ਮੁਹਾਰਤ ਦੀ ਮਿਸਾਲ ਹੈ, ਸਗੋਂ ਆਤਮ-ਵਿਸ਼ਵਾਸ ਤੇ ਹਿੰਮਤ ਦਾ ਵੀ ਨਮੂਨਾ ਹੈ। ਅਕਸਰ ਲੋਕ ਸੋਚਦੇ ਹਨ ਕਿ ਤਜਰਬਾ ਤੇ ਉਮਰ ਹੀ ਸਫਲਤਾ ਦੀ ਕੁੰਜੀ ਹੈ, ਪਰ ਅਸਲੀ ਤਾਕਤ ਜਗਿਆਸਾ, ਲਗਨ ਤੇ ਸਿੱਖਣ ਦੀ ਇੱਛਾ ਵਿੱਚ ਛੁਪੀ ਹੁੰਦੀ ਹੈ। ਗੌਰੀ ਨੇ ਨਾ ਕੇਵਲ ਆਪਣੀ ਮਾਂ ਤੇ ਬੈਂਕ ਨੂੰ ਵੱਡੇ ਨੁਕਸਾਨ ਤੋਂ ਬਚਾਇਆ, ਸਗੋਂ ਇਹ ਵੀ ਸਾਬਤ ਕਰ ਦਿੱਤਾ ਕਿ ਸੱਚਾ ਗਿਆਨ ਕਦੇ ਵੀ ਵਿਅਰਥ ਨਹੀਂ ਜਾਂਦਾ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।